ਜਿਹੜੇ ਸਾਡੇ ਬੱਚੇ ਦਿੱਲੀ ਘੇਰੇ ਹੋਏ ਨੇ, ਅਸੀਂ ਉਹਨਾਂ ਦੇ ਜ਼ੋਰ ਤੇ ਖੜ੍ਹੇ ਹਾਂ, ਉਹਨਾਂ ਦੇ ਹਮਾਇਤ 'ਚ ਖੜ੍ਹੇ ਹਾਂ। ਦਿੱਲੀ ਜਾਵਾਂਗੇ ਅਸੀਂ, ਜਾਨਾਂ ਦੇਵਾਂਗੇ, ਪਰ ਪਿੱਛੇ ਨਹੀਂ ਹਟਾਂਗੇ।
ਸੰਘਰਸ਼ ਇਸੇ ਤਰ੍ਹਾਂ ਚੱਲੇਗਾ?
ਇਸੇ ਤਰ੍ਹਾਂ ਚੱਲੂ, ਗੋਲੀ ਚਲਾ ਦੇਣ, ਬੰਬ ਸੱਟ ਦੇਣ, ਜੋ ਕੁਛ ਕਰਨਾ ਕਰ ਦੇਣ, ਅਸੀਂ ਐਵੇਂ ਚੱਲਾਂਗੇ।
ਇਹ ਹਾਲਤ ਬਣਾਤੀ ਕਿ ਜਿਸ ਤਰ੍ਹਾਂ ਅਸੀਂ ਇਸ ਦੇਸ਼ ਦੇ ਵਾਸੀ ਨਾ ਹੋਈਏ, ਅਸੀਂ ਤਾਂ ਪਾਕਿਸਤਾਨੀ ਹੋਈਏ। ਉਦੋਂ ਵੀ ਵੱਡੀ ਗੱਲ ਇਹ ਹੋਈ, ਜਿਹੜਾ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਡਰੋਨ ਦੇ ਰਾਹੀਂ ਬੰਬ ਸੁੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਲਾਠੀਆਂ ਚਲਾਈਆਂ ਗਈਆਂ।
ਦਿੱਲੀ ਧਰਨੇ ਲਾਇਆ, ਕੇਂਦਰ ਸਰਕਾਰ ਤੇ ਵੱਧ ਦਬਾਅ ਹੁੰਦਾ ਤੇ ਉੱਥੇ ਬੈਠਿਆਂ ਮੰਗਾਂ ਮਨਾਉਣੀਆਂ ਜਿਹੜੀਆਂ ਹੈਗੀਆਂ ਸੌਖੀਆਂ ਹੁੰਦੀਆਂ। ਇੱਥੇ ਧਰਨੇ ਸਾਲ ਚ ਲਾ ਲਓ, ਕੇਂਦਰ ਸਰਕਾਰ ਨੂੰ ਕੀ ਫਰਕ ਪੈਂਦਾ?
ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜੇ ਹੈਗੇ ਪ੍ਰਦਰਸ਼ਨ ਕੀਤੇ ਜਾ ਰਹੇ ਆ ਤੇ ਜੇ ਗੱਲ ਕਰੀਏ ਤਾਂ ਦਿੱਲੀ ਜਾਣ ਵਾਸਤੇ ਵੀ ਕਿਸਾਨ ਗਏ ਸੀ, shambu border ਉੱਤੇ ਜਿਹੜੇ ਖਨੌਰੀ ਬਾਰਡਰ ਦੇ ਉੱਪਰ ਵੀ ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਜਿਸ ਨੂੰ ਲੈ ਕੇ ਅੱਜ ਉਗਰਾਹਾਂ ਵੱਲੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ, ਇਸ ਵੇਲੇ moga ਦੇ ਵਿੱਚ ਜਿਹੜੇ ਹੈਗੇ ਕਿਸਾਨ ਜਿਹੜੇ ਜਥੇਬੰਦੀਆਂ ਦੇ ਇੱਥੇ ਜਿਹੜੇ ਪਹੁੰਚ ਚੁੱਕੇ ਆ ਤੇ ਟ੍ਰੇਨਾਂ ਦੇ ਉੱਪਰ ਤੱਪੜ ਵਿਛਾ ਕੇ ਉੱਥੇ ਬੈਠੇ ਹੋਏ ਤੇ ਟ੍ਰੇਨਾਂ ਨੂੰ ਜਿਹੜਾ ਬਾਰਾਂ ਵਜੇ ਤੋਂ ਚਾਰ ਵਜੇ ਦਾ ਟਾਈਮ ਦਿੱਤਾ ਸੀ ਰੋਕਣ ਦਾ, ਉਸ ਵਿੱਚ ਇਹ ਡਟ ਚੁੱਕੇ ਆ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿਸਾਨ ਇਸ ਵੇਲੇ ਲਾਈਨਾਂ ਤੇ ਬੈਠ ਚੁੱਕੇ ਆ, ਜਿਸ ਵਿੱਚ ਬੀਬੀਆਂ ਵੀ ਕਾਫੀ ਲੰਬੀ ਤਾਦਾਦ ਦੇ ਵਿੱਚ ਇੱਥੇ ਪਹੁੰਚੀਆਂ ਹਨ ਅਤੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ, ਇਹਨਾਂ ਦਾ ਕੀ ਕਹਿਣਾ। ਕੀ ਕਹਿਣਾ ਚਾਹੁੰਦੇ ਹੋ, ਇੱਥੇ ਬੈਠੇ ਕਾਹਦੇ ਲਈ ਆਪਾਂ?
ਆਸ ਲਈ ਬੈਠੇ ਆ, ਜਿਹੜੇ ਦਿੱਲੀ ਦੰਗੇ ਹੋਈ ਜਾਂਦੇ ਤਾਂ ਬੈਠੇ ਆ।
ਤੁਸੀਂ ਕੀ ਕਹਿੰਦੇ ਹੋ ਵੀ ਜਿਹੜੇ ਦੰਗੇ ਕਿ- ਕਿਤੇ ਨਜਾਇਜ਼ ਕੀਤੇ ਜਾ ਰਹੇ ਆ?
ਨਜਾਇਜ਼ ਹੀ ਆ, ਹੋਰ ਕੀ ਆ, ਨਜਾਇਜ਼ ਹੀ ਆ।
ਹੁਣ ਆਪਣੀ ਮੰਗ ਕੀ ਹੈ ਜੀ ਇਹਦੇ?
ਆਪਣੀ ਮੰਗ ਆ ਵੀ ਸਾਡੀਆਂ ਮੰਗਾਂ ਮੰਨਣ ਉਹ। ਸਾਨੂੰ ਕਿਹੜਾ ਸ਼ੌਂਕ ਆ ਧਰਨਾ ਲਾਉਣ ਦਾ, ਨਾ ਅਸੀਂ ਵਿਹਲੀਆਂ ਹੀ ਆ।
ਕੇਂਦਰ ਸਰਕਾਰ ਵੱਲੋਂ ਜਿਹੜੀਆਂ ਮੰਗਾਂ ਮੰਨ ਕੇ ਦੁਬਾਰਾ ਮੁੱਕਰ ਗਏ ਹੈਗੇ, ਤੁਹਾਡੇ ਮੁਤਾਬਕ ਕਿਹਾ ਜਾਂਦਾ ਹੈਗਾ।
ਆ ਹਾਂ, ਮੁੱਕਰੇ ਕਰਕੇ ਹੀ ਅਸੀਂ ਬੈਠੇ ਆ, ਜੇ ਮੰਨ ਜਾਣ ਤਾਂ ਲੋੜ ਹੀ ਨਹੀਂ ਸਾਨੂੰ ਬਹਿਣ ਦੀ।
ਕੋਈ ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ ਕਿ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਧਰਨਾ ਹੈਗਾ, ਉਹਨਾਂ ਦੀ ਜਿਹੜੀ ਮੰਗਾਂ ਹੈਗੀ, ਜਿਹੜੇ ਨਜਾਇਜ਼ ਧੱਕਾ ਕੀਤਾ ਜਾ ਰਿਹਾ, ਜਿਸ ਕਰਕੇ ਇਹਨਾਂ ਨੂੰ ਮਜਬੂਰੀ ਨਾਲ ਇੱਥੇ ਬੈਠਣਾ ਪੈ ਰਿਹਾ। ਗੱਲਬਾਤ ਵੀ ਕਰਦੇ ਆ ਹੋਰ ਇੱਥੇ ਜਿਹੜੇ ਕਿਸਾਨ ਆਗੂ ਪਹੁੰਚੇ, ਉਹਨਾਂ ਦਾ ਕੀ ਕਹਿਣਾ। ਮਾਤਾ ਜੀ ਖੜੇ। ਮਾਤਾ ਜੀ, ਤੁਸੀਂ ਅਹ, ਟ੍ਰੇਨ ਰੋਕਣ ਵਾਸਤੇ ਖੜੇ ਹੋ, ਕੀ ਕਾਰਨ ਕੀ ਹੈ ਜੀ?
ਅਸੀਂ ਆਪਦੇ ਜਿਹੜੇ ਸਾਡੇ ਬੱਚੇ ਦਿੱਲੀ ਘੇਰੇ ਹੋਏ ਨੇ, ਅਸੀਂ ਉਹਨਾਂ ਦੇ ਜ਼ੋਰ ਤੇ ਖੜ੍ਹੇ ਹਾਂ, ਉਹਨਾਂ ਦੇ ਹਮਾਇਤ 'ਚ ਖੜ੍ਹੇ ਹਾਂ। ਅਸੀਂ ਡਟ ਕੇ ਲੜਨਾ, ਡਟ ਕੇ ਖੜਨਾ।
ਉਹਨਾਂ ਵੱਲੋਂ ਕਿਹਾ ਦਿੱਲੀ ਨਹੀਂ ਜਾਣ ਦਿੱਤਾ ਜਾਵੇਗਾ ਜੇ ਧਰਨਾ ਸ਼ਾਂਤਮਈ ਇੱਥੇ ਲਗਾਇਆ ਜਾਵੇ, ਤੁਸੀਂ ਕਹਿੰਦੇ ਹੋ?
ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾਵਾਂਗੇ ਅਸੀਂ, ਜਾਨਾਂ ਦੇਵਾਂਗੇ, ਪਰ ਪਿੱਛੇ ਨਹੀਂ ਹਟਾਂਗੇ। ਨਾ ਤੇਰਾਂ ਮਹੀਨੇ ਅੱਗੇ ਹਟੇ, ਨਾ ਹੁਣ ਹਟਣਾ। ਜਿੱਥੇ ਮਰਜ਼ੀ ਲੈ ਜੇ ਸਾਡਾ ਆਗੂ, ਅਸੀਂ ਉੱਥੇ ਤਿਆਰ ਹਾਂ।
ਸੰਘਰਸ਼ ਇਸੇ ਤਰ੍ਹਾਂ ਚੱਲੇਗਾ?
ਇਸੇ ਤਰ੍ਹਾਂ ਚੱਲੂ, ਗੋਲੀ ਚਲਾ ਦੇਣ, ਬੰਬ ਸੱਟ ਦੇਣ, ਜੋ ਕੁਛ ਕਰਨਾ ਕਰ ਦੇਣ, ਅਸੀਂ ਐਵੇਂ ਚੱਲਾਂਗੇ।
ਬਿਲਕੁਲ, ਇਹਨਾਂ ਵੱਲੋਂ ਜਿਹੜਾ ਕਿਹਾ ਗਿਆ ਸੰਘਰਸ਼ ਦੇ ਆਪਣੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਹੈ?
ਦੇਖੋ ਜੀ, ਇਹ ਮੰਗਾਂ ਅੱਗੇ ਮੰਨੀਆਂ ਹੋਈਆਂ, ਲਿਖਤੀ ਰੂਪ ਦਿੱਤਾ ਹੋਇਆ ਸੈਂਟਰ ਸਰਕਾਰ ਨੇ, ਪਰ ਉਹਦੇ ਚੋਂ ਸ਼ੇਰ ਚੋਂ ਪੂਣੀ ਨਹੀਂ ਕੱਤੀ, ਇੱਕ ਵੀ ਮੰਗ ਲਾਗੂ ਨਹੀਂ ਕੀਤੀ। ਸਿਰਫ ਤਿੰਨ ਜਿਹੜੇ ਕਾਲੇ ਕਾਨੂੰਨ ਸੀ ਉਹ ਸਿਰਫ ਰੱਦ ਕੀਤੇ ਆ, ਹੋਰ ਕੋਈ ਵੀ ਮੰਗ, ਐਮ ਐਸ ਪੀ ਦੀ ਮੰਗ ਸੀ ਜਾਂ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੀ ਮੰਗ ਸੀ ਜਾਂ ਕਿਸਾਨਾਂ ਨੂੰ ਪੈਨਸ਼ਨ ਦੇਣ ਦੀ ਮੰਗ ਸੀ, ਕੋਈ ਵੀ ਮੰਗ ਸੀ, ਜਿੰਨੀਆਂ ਵੀ ਮੰਗਾਂ, ਕੋਈ ਵੀ ਇੱਕ ਵੀ ਮੰਗ ਸਰਕਾਰ ਨੇ ਪੂਰੀ ਨਹੀਂ ਕੀਤੀ। ਉਹਦੇ ਵਾਸਤੇ ਤੇਰਾਂ ਤਰੀਕ ਨੂੰ ਸਾਡੇ ਕੋਲ ਸਾਥੀ ਬਾਰਾਂ ਤੇਰਾਂ ਜਥੇਬੰਦੀਆਂ ਉਹ ਆਪਦੇ ਤੌਰ ਤੇ ਗਏ ਆ। ਗਾਂਹ ਇਹ ਹਾਲਤ ਬਣਾਤੀ ਕਿ ਜਿਸ ਤਰ੍ਹਾਂ ਅਸੀਂ ਇਸ ਦੇਸ਼ ਦੇ ਵਾਸੀ ਨਾ ਹੋਈਏ, ਅਸੀਂ ਤਾਂ ਪਾਕਿਸਤਾਨੀ ਹੋਈਏ। ਸੜਕਾਂ ਤੇ ਕਿੱਲ ਬੀਜ ਤੇ ਬੀਜੇ ਆ ਕਿੱਲ ਬਹੁਤ ਵੱਡੀ ਪੱਧਰ ਤੇ, ਤੇ ਛੇ ਛੇ ਲੇਅਰਾਂ ਦੀਆਂ ਸੜਕਾਂ ਦੇ ਉੱਤੇ ਕੰਧਾਂ ਕਰਤੀਆਂ। ਇਸ ਕਰਕੇ ਉਦੋਂ ਵੀ ਵੱਡੀ ਗੱਲ ਇਹ ਹੋਈ, ਜਿਹੜਾ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਡਰੋਨ ਦੇ ਰਾਹੀਂ ਬੰਬ ਸੁੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਲਾਠੀਆਂ ਚਲਾਈਆਂ ਗਈਆਂ। ਉਸੇ ਰੋਸ ਵਜੋਂ ਅਸੀਂ ਉਹਨਾਂ ਦੀ ਹਮਾਇਤ 'ਚ ਅੱਜ ਆਹ ਉਗਰਾਹਾਂ ਜਥੇਬੰਦੀ ਵੱਲੋਂ ਤਿੰਨ ਘੰਟੇ ਦਾ, ਬਾਰਾਂ ਤੋਂ ਤਿੰਨ ਘੰਟੇ ਰੇਲਾਂ ਜਾਮ ਕਰਾਂਗੇ। ਇਦੋਂ ਅੱਗੇ ਫਿਰ ਸਾਡੀ ਮੀਟਿੰਗ ਹੈ ਸਟੇਟ ਬਾਡੀ ਦੀ ਤੇ ਸਾਰੀਆਂ ਜਥੇਬੰਦੀ ਬੰਦੀਆਂ ਦੀ। ਫਿਰ ਜੇ ਇਦੋਂ ਅਗਲਾ ਐਕਸ਼ਨ ਕੀ ਕਰਨਾ, ਜੋ ਵੀ ਸਾਨੂੰ ਹੁਕਮ ਹੋਊਗਾ, ਅਸੀਂ ਫਿਰ ਦਿੱਲੀ ਵੱਲ ਨੂੰ ਵੀ ਚਾਲੇ ਪਾਵਾਂਗੇ ਤੇ ਸਰਕਾਰ ਦੇ ਧੌਣ ਚੋਂ ਕਿੱਲਾ ਕੱਢ ਕੇ ਹਟਾਂਗੇ।
ਤੁਹਾਡੇ ਵੱਲੋਂ ਕੱਲ ਸੋਲਾਂ ਤਰੀਕ ਨੂੰ ਭਾ- ਭਾਰਤ ਬੰਦ ਦੀ ਵੀ ਕਾਲ ਦਿੱਤੀ ਗਈ।
ਟ੍ਰੇਡ ਯੂਨੀਅਨਾਂ ਜਿੰਨੀਆਂ, ਟਰੱਕਾਂ ਵਾਲੀਆਂ, ਬੱਸਾਂ ਵਾਲੇ, ਜੋ ਵੀ ਬਿਜਲੀ ਵਾਲੇ ਕੰਮ ਹੈ ਜਾਂ ਸਾਡੇ ਸਨਅਤੀ ਮਜ਼ਦੂਰ ਹੈ, ਟੋਟਲ ਜਥੇਬੰਦੀਆਂ ਵੱਲੋਂ ਇਹ ਪੇਂਡੂ ਭਾਰਤ ਬੰਦ ਕੀਤਾ ਗਿਆ। ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਸਾਰੀਆਂ ਹੀ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਉਹਨਾਂ ਦੀ ਹਮਾਇਤ ਦੇ ਵਿੱਚ ਭਾਰਤ ਬੰਦ ਦੇ ਵਿੱਚ ਹਿੱਸਾ ਲਵਾਂਗੇ।
ਅੱਜ ਕੋਈ ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਰੱਖੀ ਗਈ ਕਿਸਾਨਾਂ ਨਾਲ, ਕੀ ਲੱਗਦਾ ਮੀਟਿੰਗ ਸਫਲ ਹੋਵੇਗੀ?
ਅਸੀਂ ਤਾਂ ਜੀ ਕਾਮਨਾ ਕਰਦੇ ਹਾਂ ਕਿ ਸਫਲ ਹੋਵੇ, ਪਰ ਉਮੀਦ ਘੱਟ ਹੈ, ਉਮੀਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਰਕਾਰਾਂ ਹਰੇਕ ਵਾਰੀ ਟਰਕਾਉਂਦੀਆਂ, ਟਰਕਾ ਕੇ ਕਮੇਟੀ ਬਣਾ ਦਿੰਦੇ। ਕਮੇਟੀ ਦਾ ਤਾਂ ਮਤਲਬ ਹੁੰਦਾ ਕੰਮ ਨੂੰ ਮੇਟਣਾ, ਵੀ ਇਹ ਲੰਬਾ ਚੱਲ ਜੇ। ਸੋ ਇਸ ਕਰਕੇ ਅਸੀਂ ਉਹ 'ਤੇ ਆਸ ਨਹੀਂ, ਪਰ ਆਸ ਛੱਡਣੀ ਵੀ ਨਹੀਂ ਚਾਹੀਦੀ, ਕਿਉਂਕਿ ਗੱਲਬਾਤ ਹੀ ਹੈ, ਇੱਕ ਮੇਜ਼ ਤੇ ਜਾ ਕੇ ਗੱਲਬਾਤ ਨਿਬੜਦੀ ਹੁੰਦੀ ਆ, ਉੱਥੇ ਹੀ ਮੰਗਾਂ ਮਸਲਿਆਂ ਦਾ ਹੱਲ ਹੁੰਦਾ। ਅਸੀਂ ਗੱਲਬਾਤ ਤੋਂ ਨਹੀਂ ਭੱਜਦੇ। ਗੱਲਬਾਤ 'ਚ ਕੀ ਨਿਕਲਦਾ ਉਹ ਸ਼ਾਮ ਤੱਕ ਪਤਾ ਲੱਗ ਜੂਗਾ, ਤੇ ਕੱਲ੍ਹ ਨੂੰ ਫਿਰ ਜਥੇਬੰਦੀਆਂ ਮੀਟਿੰਗ ਕਰਕੇ ਅਗਲਾ ਐਕਸ਼ਨ ਪ੍ਰੋਗਰਾਮ ਜਿਹੜਾ ਉਹ ਦੇਣਗੀਆਂ।
ਇਹਨਾਂ ਵੱਲੋਂ ਕਿਹਾ ਗਿਆ ਹੈਗਾ ਜਿਹੜਾ ਇਹਨਾਂ ਦੀ ਕਾਲ ਹੈਗੀ ਹੈ ਜਿਹੜੀ ਬਾਰਾਂ ਤੋਂ ਲੈ ਕੇ ਜਿਹੜੀ ਤਿੰਨ ਚਾਰ ਵਜੇ ਤੱਕ ਜਿਹੜੀ ਕਾਲ ਹੈਗੀ ਆ, ਅਗਰ ਉਹਦੇ ਵਿੱਚ ਕੋਈ ਫੈਸਲਾ, ਮੀਟਿੰਗ ਜਿਹੜੀ ਹੁੰਦੀ ਹੈ ਸ਼ਾਮ ਨੂੰ, ਕੀ ਫੈਸਲਾ ਹੁੰਦਾ ਉਹਦੇ ਮੁਤਾਬਕ ਜਿਹੜੀ ਅੱਗੇ ਕਾਰਵਾਈ ਕੀਤੀ ਜਾਊਗੀ। ਗੱਲਬਾਤ ਕਰਦੇ ਹਾਂ ਹੋਰ ਵੀ ਕਿਸਾਨ ਆਗੂ ਦੇ ਨਾਲ।
ਅੱਜ ਤੁਹਾਡੇ ਜਥੇਬੰਦੀ ਵੱਲੋਂ moga ਦੇ ਵਿੱਚ ਰੇਲਵੇ ਰੋਕੀ ਜਾ ਰਹੀ ਹੈਗੀ ਹੈ, ਇਹਦੇ ਬਾਰੇ ਜਾਣਕਾਰੀ।
ਜੋ ਅੱਜ ਰੇਲਾਂ ਰੋਕਣ ਦਾ ਪ੍ਰੋਗਰਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਹੈਗਾ, ਮੇਨ ਰੂਪ ਵਿੱਚ ਡਕੌਂਦਾ ਵਾਲੇ ਸਾਥੀ ਜਿਹੜੇ ਹੈਗੇ ਆ, ਮਨਜੀਤ ਧਨੇਰ ਵਾਲੇ ਸਾਥੀ, ਉਹ ਵੀ ਨਾਲ ਨੇ। ਇਹ ਰੇਲਾਂ ਰੋਕਣ ਦਾ ਜਿਹੜਾ ਹੈਗਾ ਇਸ ਕਰਕੇ ਫੈਸਲਾ ਕਰਨਾ ਪਿਆ ਮਜਬੂਰੀ ਵਸ, ਕਿਉਂਕਿ ਕੇਂਦਰ ਸਰਕਾਰ ਅਤੇ ਪੰਜਾਬ ਦੀ ਖੱਟੜ ਸਰਕਾਰ ਜਿਹੜੀ ਹੈਗੀ ਹੈ ਉਹ ਕਿਸਾਨਾਂ ਨੂੰ ਦਿੱਲੀ ਵੱਲ ਨਹੀਂ ਜਾਣ ਦੇ ਰਹੀ। ਪਿਛਲੇ ਸਮੇਂ ਤੋਂ ਲਮਕਦੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਉਹ ਮੰਨਣ ਤੋਂ ਇਨਕਾਰੀ ਹੈ। ਐਮ ਐਸ ਪੀ ਦੀ ਗਾਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਹੋਵੇ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਵੇ, ਬਿਜਲੀ ਸੋਧ ਬਿੱਲ ਵੀਹ ਸੌ ਵੀਹ ਰੱਦ ਕਰਨ ਦੀ ਉਹ ਗੱਲ ਹੋਵੇ, ਸਾਢੇ ਸੱਤ ਸੌ ਦੇ ਲਗਭਗ ਕਿਸਾਨ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ, ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ, ਮਤਲਬ ਕੇਂਦਰ ਸਰਕਾਰ ਜਿਹੜੀ ਆ ਕਿਸਾਨਾਂ ਦੀਆਂ ਕੋਈ ਮੰਗਾਂ ਵੀ ਨਹੀਂ ਮੰਨਦੀ। ਇਸ ਕਰਕੇ ਮਜਬੂਰੀ ਬਸ ਅੱਜ ਜਿਹੜਾ ਹੈਗਾ ਇਹ ਧਰਨੇ ਲਾ ਰਹੇ ਆ। ਇਹ ਧਰਨੇ ਜਿਹੜੇ ਅੱਜ ਦੇ ਹੈਗੇ ਰੇਲ ਰੋਕੋ ਪ੍ਰੋਗਰਾਮ, ਇਹ ਜਿਹੜੇ ਉਹ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਸਾਥੀ ਨੇ ਉਹਨਾਂ ਦੀ ਸਪੋਰਟ 'ਚ ਤੇ ਕਿਸਾਨ ਜਿਹੜੇ ਕੇਂਦਰ ਸਰਕਾਰ ਉਹ ਤੇ ਦਬਾਅ ਲਾਮਬੰਦ ਕਰਨ ਲਈ ਕੀਤੇ ਗਏ।
ਜੇ ਗੱਲ ਕਰੀਏ, ਉਹਨਾਂ ਵੱਲੋਂ ਵਾਰ-ਵਾਰ ਮੀਟਿੰਗ ਕੀਤੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਅੱਜ ਵੀ ਮੀਟਿੰਗ ਕੀਤੀ ਜਾ ਰਹੀ ਹੈ।
ਸਰਕਾਰ ਨੇ, ਕੇਂਦਰ ਸਰਕਾਰ ਦੇ ਪਹਿਲਾਂ ਵੀ ਮੰਤਰੀਆਂ ਨੇ ਦੋ ਮੀਟਿੰਗਾਂ ਹੋਈਆਂ ਦਿੱਤੀਆਂ ਸੀਗੀਆਂ ਉਹਨਾਂ ਸਾਥੀਆਂ ਨੂੰ, ਕੋਈ ਹੱਲ ਨਹੀਂ ਨਿਕਲਿਆ। ਅੱਜ ਦੀ ਮੀਟਿੰਗ ਤੋਂ ਵੀ ਕੋਈ ਬਹੁਤਾ ਹੱਲ ਲੱਭਣ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਕੇਂਦਰ ਦੇ ਮੰਤਰੀ ਦਾ ਇਹ ਕਹਿੰਦੇ ਆ ਵੀ ਐਮਐਸਪੀ ਦਾ ਗਾਰੰਟੀ ਦਾ ਕਾਨੂੰਨ ਜਿਹੜਾ ਹੈਗਾ ਜਲਦੀ 'ਚ ਨਹੀਂ ਬਣਾਇਆ ਜਾਂਦਾ, ਜਦੋਂ ਕਿ ਇਹ ਐਮਐਸਪੀ ਦਾ ਗਾਰੰਟੀ ਦਾ ਕਾਨੂੰਨ ਬਣਾਉਣ ਲਈ ਸਰਕਾਰ ਨੇ, ਕੇਂਦਰ ਸਰਕਾਰ ਨੇ ਦੋ ਸਾਲ ਪਹਿਲਾਂ ਵਾਅਦਾ ਕੀਤਾ ਸੀ। ਜੇ ਦੋ ਸਾਲਾਂ 'ਚ ਵਾਅਦਾ ਨਹੀਂ ਨਿਭਾ ਸਕੇ ਤਾਂ ਹੁਣ ਵੀ ਉਹਨਾਂ ਤੋਂ ਕੋਈ ਬਹੁਤੀ ਆਸ ਨਹੀਂ ਰੱਖੀ ਜਾਂਦੀ। ਰਾਤ ਦੀ ਮੀਟਿੰਗ ਤੋਂ ਵੀ ਕੋਈ ਬਹੁਤੇ ਵਧੀਆ ਸਿੱਟੇ ਨਿਕਲਣ ਦੀ ਆਸ ਨਹੀਂ ਕੀਤੀ ਜਾ ਸਕਦੀ।
ਜੇ ਅਗਰ ਕੋਈ ਸਿੱਟਾ ਨਹੀਂ ਨਿਕਲਦਾ, ਫਿਰ ਸੰਘਰਸ਼ ਕਿਸ ਤਰ੍ਹਾਂ ਲੈ ਕੇ ਜਾਓਗੇ?
ਸੰਘਰਸ਼ ਤਾਂ ਜਿਹੜਾ ਹੈਗਾ ਇਦੋਂ ਤੇਜ਼ ਹੋਊਗਾ, ਇਦੋਂ ਘਟਦਾ ਨਹੀਂ ਗਾ, ਕਿਉਂਕਿ ਸੰਘਰਸ਼ਾਂ ਤੋਂ ਬਿਨਾਂ ਜਿਹੜਾ ਕਿਸਾਨਾਂ ਦੇ ਮਸਲੇ ਲਈ ਹੱਲ ਨਹੀਂ ਹੋਣੇ ਤੇ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਲਈ ਸੰਘਰਸ਼ ਲੜਨਾ ਜ਼ਰੂਰੀ ਹੈਗਾ। ਜੇ ਆਹ ਰੇਲਾਂ ਨਾਲ ਜਾਂ ਦਿੱਲੀ ਜਾਣਾ ਨਹੀਂ, ਫਿਰ ਸੰਘਰਸ਼ ਜਿਹੜਾ ਇਹ ਤੋਂ ਤੇਜ਼ ਹੋਊਗਾ, ਘਟਦਾ ਨਹੀਂ।
ਜਿਹੜੇ ਦਿੱਲੀ ਉਹਨਾਂ ਨੇ ਕਿਹਾ ਹੈਗਾ ਵੀ ਜਿਹੜੇ ਜਿੱਥੇ ਤੁਸੀਂ ਹੈਗੇ ਉੱਥੇ ਹੀ ਧਰਨੇ ਲਾਓ ਸ਼ਾਂਤਮਈ, ਦਿੱਲੀ ਜਾਣ ਨਾਲ ਕੀ ਹੋ ਜਾਊਗਾ ਜੀ?
ਇਹ ਅਸੀਂ ਦੇਖਣਾ ਹੈ ਵੀ ਕੇਂਦਰ ਸਰਕਾਰ ਤੇ ਦਬਾਅ ਲਾਮਬੰਦ ਕਰਨਾ ਇਹ ਪੰਜਾਬ 'ਚ ਬੈਠਿਆਂ ਵੱਧ ਹੁੰਦਾ ਕਿ ਕੇਂਦਰ ਤੇ ਦਿੱਲੀ ਬੈਠਿਆਂ ਵੱਧ ਹੁੰਦਾ ਹੈ। ਸਾਡੇ ਮੁਤਾਬਕ ਹੈਗਾ ਵੀ ਦਿੱਲੀ ਬੈਠਿਆਂ ਜਿਹੜਾ ਹੈਗਾ, ਦਿੱਲੀ ਧਰਨੇ ਲਾਇਆ ਕੇਂਦਰ ਸਰਕਾਰ ਤੇ ਵੱਧ ਦਬਾਅ ਲਾਮ ਹੁੰਦਾ ਤੇ ਉੱਥੇ ਬੈਠਿਆਂ ਮੰਗਾਂ ਮਨਾਉਣੀਆਂ ਜਿਹੜੀਆਂ ਹੈਗੀਆਂ ਸੌਖੀਆਂ ਹੁੰਦੀਆਂ। ਇੱਥੇ ਧਰਨੇ ਸਾਲ ਚ ਲਾਈ ਲਓ, ਕੇਂਦਰ ਸਰਕਾਰ ਨੂੰ ਕੀ ਫਰਕ ਪੈਂਦਾ? ਸਾਡੀ ਸਮਝ ਮੁਤਾਬਕ ਤਾਂ ਉੱਥੇ ਹੀ ਲੱਗਣੇ ਚਾਹੀਦੇ ਨੇ ਧਰਨੇ।
ਆਉਣ ਵਾਲੇ ਟਾਈਮ ਸੰਘਰਸ਼ ਤੇਜ਼ ਕੀਤਾ ਜਾਊਗਾ।
ਬਿਲਕੁਲ, ਆਉਣ ਵਾਲੇ ਸਮੇਂ 'ਚ ਸੰਘਰਸ਼ ਜਿਹੜਾ ਹੈਗਾ ਉਹ ਤੇਜ਼ ਕੀਤਾ ਜਾਊਗਾ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ, ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ ਕਾਫੀ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਮੀਟਿੰਗਾਂ ਦਾ ਜਿਹੜਾ ਸਿੱਟਾ ਹੈ ਸਹੀ ਤਰੀਕੇ ਨਾਲ ਨਹੀਂ ਨਿਕਲ ਰਿਹਾ। ਅਗਰ ਅੱਜ ਵੀ ਕੋਈ ਮੀਟਿੰਗ ਦਾ ਸਿੱਟਾ ਨਹੀਂ ਨਿਕਲਦਾ ਤਾਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। moga ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।